ਲਓ ਵੀ ਮਿੱਤਰੋ, ਕੀ ਹਾਲ ਚਾਲ ਆ? ਤੇ ਮੇਰੇ ਪਿੱਛੇ ਇੱਧਰ ਸੱਜਣ ਖੜਾ ਹੈਗਾ, ਪਹਿਲਾਂ ਤਾਂ ਪਛਾਣ ਲਓ ਕਿਹੜਾ ਸੱਜਣ ਆ। ਬਾਈ ਰਿੰਕੂ। ਬਾਈ ਰਿੰਕੂ ਦੀ ਹਵੇਲੀ ਚ ਆਏ ਹੋਏ ਆ, ਪਿੰਡ ਕੁਲਾਰਾ, ਸੰਗਰੂਰ ਤੋਂ ਸੁਨਾਮ ਰੋਡ ਤੇ ਪਿੰਡ ਕੁਲਾਰਾ ਪੈਂਦਾ, ਤੇ ਬਾਈ ਰਿੰਕੂ ਦੀ ਹਵੇਲੀ ਨੂੰ ਕੌਣ ਨਹੀਂ ਜਾਣਦਾ, ਠੀਕ ਆ। ਝੋਟਿਆਂ ਵਰਗੇ ਟਰੈਕਟਰ ਨੇ, ਕਿਹੜੇ ਕਿਹੜੇ ਨੇ? ਇੱਧਰ ਇੰਡੋ ਫਾਰਮ ਖੜਾ ਹੈਗਾ, ਉਹ ਫਾਰਮ ਟਰੈਕ ਸੱਤਰ ਖੜਾ ਹੈਗਾ, ਪਰਲੇ ਪਾਸੇ ਸੱਠ ਪੈਂਹਠ ਖੜਾ ਹੈਗਾ, ਛਪੰਜਾ ਤੀਹ ਇੱਕ ਹੋਰ ਛਪੰਜਾ ਦਸ ਲੱਭ ਲਿਆਂਦਾ ਜੌਂਡੀਅਰ, ਤੇ ਬਾਈ ਜੀਪ ਵੀ ਲਿਆਇਆ, ਉਹਦੀ ਵੀ ਡਿਟੇਲ। ਹਿੰਦੁਸਤਾਨ ਸੱਠ ਖੜਾ ਤੇ ਫਾਰਮ ਟਰੈਕ ਸੱਠ ਸੱਠ। ਕੀ ਹਾਲ ਆ ਬਾਈ ਰਿੰਕੂ?
ਠੀਕ ਹੈ,
ਕਿਵੇਂ ਆ ਫਿਰ ਕੰਮ ਕਰ?
ਜਮਾਂ ਚੜ੍ਹਦੀ ਕਲਾ ਹੈ।
ਚੜ੍ਹਦੀ ਕਲਾ।
ਹਾਂ ਹਾਂ।
ਲੱਭ ਲਿਆਂਦੇ ਹੋਰ ਝੋਟਿਆਂ ਵਰਗੇ ਟਰੈਕਟਰ। ਫਾਰਮ ਟਰੈਕ ਸੱਠ ਸੱਠ, ਕਿੰਨਾ ਮਾਡਲ ਆ ਇਹ?
ਹੂੰ ਇਹ ਦੋ ਹਜ਼ਾਰ ਚੌਦਾਂ ਮਾਡਲ ਆ।
ਦੋ ਹਜ਼ਾਰ ਚੌਦਾਂ ਮਾਡਲ ਹੈ। ਚੱਲ ਚਲਾਵੇ ਦਾ ਕਿਵੇਂ ਆ?
ਫੁੱਲ ਓਰੀਜਨਲ ਟਰੈਕਟਰ ਆ, ਝੋਟਾ ਗੇਅਰ ਲੱਗਿਆ ਹੋਇਆ, ਸਾਰਾ ਸਮਾਨ ਸਮੂਨ ਹੀ ਦੇਵਾਂਗੇ। ਸੀਟ ਸੂਟ ਪੂਰੀ ਘੈਂਟ, ਮਹਿੰਗੀ ਵਧੀਆ ਲੱਗੀ ਆ।
ਕਿੰਨੀਆਂ ਸਪੀਡਾਂ 'ਚ ਬਾਈ ਇਹ?
ਚਾਰ ਸਪੀਡਾਂ ਵਾਲਾ ਇਹ।
ਚਾਰ ਸਪੀਡਾਂ ਵਾਲਾ ਹੈਗਾ, ਸਿਸਟਮ ਬੜਾ ਤਕੜਾ ਲੱਗਿਆ ਹੋਇਆ ਘੁਮਾਉਣ ਦਾ ਹੈ ਡੜਬੇ ਵਾਲੇ ਦਾ।
ਹਾਂ, ਬਸ ਜਿਵੇਂ ਹੈਗਾ ਹੀ ਦੇ ਦਾਂਗੇ।
ਟਾਇਰਾਂ ਦੀ ਕੀ ਕੰਡੀਸ਼ਨ ਹੈ?
ਟਾਇਰ ਨਵੇਂ ਨੱਬੇ ਪੈਸੇ ਚਾਰੇ, ਮਗਰਲੇ ਐਮ ਆਰ ਐਫ ਦੇ ਮਿਲਣਾ, ਮੂਹਰਲੇ ਬੀ ਕੇ ਟੀ ਦੇ ਹੋਣਗੇ।
ਨੱਬੇ ਪੈਸੇ ਟਾਇਰ ਨੇ, ਮੂਰਲੇ ਬੀਕੀ ਦੇ ਨੇ, ਮਗਰਲੇ ਐਮ ਆਰ ਐਫ ਦੇ।
ਹਾਂ ਹਾਂ, ਮਗਰਲੇ ਐਮ ਆਰ ਐਫ ਦੇ। ਫੁੱਲ ਘੈਂਟ ਟਰੈਕਟਰ ਆ ਜਿੰਨਾ ਕਦੇ।
ਚੱਲ ਚਲਾਵੇ ਦਾ ਕੰਡੀਸ਼ਨ ਪੱਖੋਂ
ਹਾਂ, ਫੁੱਲ ਘੈਂਟ ਆ, ਸਾਰਾ ਓਰੀਜਨਲ ਆ।
ਸਾਰਾ ਓਰੀਜਨਲ।
ਹੂੰ
ਰੇਟ ਤਾਂ ਫਿਰ ਤੂੰ ਮੌਕੇ ਤੇ ਦੱਸੇਗਾ ਨਾ ਫੋਨ ਤੇ।
ਹਾਂ, ਮੌਕੇ ਹੀ ਦੱਸਾਂਗੇ। ਹਾਂ
ਤੇ ਜਿਹੜਾ ਹਿੰਦੁਸਤਾਨ ਸੱਠ
ਹਾਂ, ਇਹ ਸਤਾਰਾਂ ਮਾਡਲ ਆ, ਸਾਰਾ ਓਰੀਜਨਲ ਹੈ ਵੀ।
ਸਤਾਰਾਂ ਮਾਡਲ ਆ, ਸਾਰਾ ਓਰੀਜਨਲ ਹੈ, ਸੱਠ ਹਾਰਸ ਪਾਵਰ ਵਾਲਾ ਹੈ।
ਹੂੰ ਹਾਂ, ਸਾਰੇ ਟਰੈਕਟਰ ਆਪਾਂ ਨੌ ਕਰਾ ਕੇ ਦੇਵਾਂਗੇ ਬਸ। ਹਾਂ
ਚੌਕੜਾ ਜਮਾ ਨਵਾਂ ਪਵਾਤਾ, ਚਾਰੇ ਟਾਇਰ ਨਵੇਂ ਪਵਾਤੇ।
ਹਾਂ, ਨਵੇਂ ਪਾਤੇ ਚਾਰੇ ਟਾਇਰ, ਗੁੱਡੀਅਰ ਬਾਜਰਾ ਦੇ ਨੇ ਇਹ। ਤੇ ਡੈਕ ਡੁੱਕ ਲਵਾਤਾ, ਸਾਤਰੀ ਲਵਾਤੀ, ਫੁੱਲ ਐਨ ਘੈਂਟ ਬਣਾਤਾ।
ਮਤਲਬ ਪਹਿਲਾਂ ਹੀ ਲਾਂਬਾ ਲਾਤਾ ਵੀ ਅਗਲੇ ਨੂੰ,
ਮਾਂ ਘਰੇ ਘਰੇ ਜਾ ਕੇ ਨਾ ਰੁਪਈਆ ਲਾਉਣਾ ਪਵੇ।
ਹਾਂ ਵੀ ਇੱਥੋਂ ਡੈਕ ਚਲਾ ਕੇ ਲੈ ਕੇ ਜਾਵੇ ਸੱਜਣ ਜਿਹੜਾ ਵੀ ਲੈ ਕੇ ਜਾਊਗਾ, ਹਨਾ।
ਹੈਂ, ਹਾਂ ਜੀ ਹਾਂ। ਹਰੇਕ ਬੰਦੇ ਚੌਲ ਤਕਰੀਬਨ ਮੈਂ ਸਾਰਿਆਂ ਦੀ ਲਵਾ ਦਿੰਦਾ ਹੁੰਦਾ ਡੈਕ ਡੁੱਕ ਦਾ, ਜੇ ਨਹੀਂ ਵੀ ਹੁੰਦਾ।
ਬਾ ਫਿਰ ਸਾਰਿਆਂ ਦੀ ਲਵਾ ਦਿੰਦੇ। ਤੇ ਜਿਹੜੀ ਆ ਖੜੀ ਆ ਜੀਪ,
ਹਾਂ, ਇਹ ਤਾਂ ਆਪਾਂ ਨੇ ਊਂ ਚਲਾਉਣ ਨੂੰ ਲਿਆਂਦੀ ਹੈਗੀ।
ਚਲਾਉਣ ਨੂੰ ਲਿਆਂਦੀ ਆ, ਜੇ ਕਿਸੇ ਹੁਣ ਜੇ ਸੱਜਣ ਨੇ ਕਿਸੇ ਦੇ ਪਸੰਦ ਆ ਗਈ
ਹਾਂ, ਪੈਸੇ ਭਰੇ ਫਿਰ ਮਾੜਾ ਮੋਟਾ ਕਾਂਟਾ ਪਾ ਦਾਂਗੇ।
ਨਾ। ਇਹਦਾ ਕਿੰਨਾ ਮਾਡਲ ਆ ਇਹ ਬਾਈ?
ਇਹ ਪਾਸ ਆ ਤੀਹ ਤੱਕ ਆ, ਮੈਂ ਪਚਾਨਵੇਂ ਮਾਡਲ ਆ।
ਪਚਾਨਵੇਂ ਮਾਡਲ ਆ, ਤੀਹ ਤੱਕ ਪਾਸਿੰਗ।
ਹਾਂ, ਨੌ ਹੋਊਗੀ, ਨੌ ਜੇ ਕਿਸੇ ਨੂੰ ਦੇਵਾਂਗੇ ਤਾਂ ਕਰਾ ਕੇ ਹੀ ਦੇਵਾਂਗੇ, ਹੁਣ ਤਾਂ ਦੇਣੀ ਵੀ ਨਹੀਂ ਹੈਗੀ ਆਪਾਂ ਨੇ ਇਹ।
ਸਟੀਅਰਿੰਗ ਇੱਧਰ ਪੁੱਠੇ ਪਾਸੇ ਵਾਲਾ ਹੈ, ਸੀਟਾਂ ਤੇ ਕਵਰ ਐਨ ਪੂਰੇ ਵਧੀਆ ਲੈਦਰ ਵਾਲੇ।
ਹਾਂ, ਪੁੱਠੇ ਪਾਸੇ। ਮੈਂ ਸਾਰੀ ਇਹਦੇ ਨੋਵਾ ਦਾ ਉੱਚੇ ਮਾਡਲ ਦਾ ਗੇਅਰ ਬਾਕਸ ਹੈਗਾ, ਬਲੈਰੋ ਵਾਲਾ ਇੰਜਣ ਆ, ਜਮੀ ਉੱਚੇ ਮਾਡਲ ਦਾ। ਫੁੱਲ ਯਾਰ ਸਿਰਾ ਗੱਲਬਾਤ, ਐ ਨਹੀਂ ਹੈਗਾ ਕੋਈ ਮਾੜੀ ਮੋਟੀ।
ਸਿਰਾ ਗੱਲਬਾਤ।
ਤਿਆਰ ਕਰਕੇ ਤੇਈ ਚੌਵੀ ਸੌ ਕਿਲੋਮੀਟਰ ਚੱਲਿਆ, ਤੇਈ ਚ ਤਿਆਰ ਹੋਈ ਆ ਇਹ।
ਪਿਆ ਪੰਜਾਬ ਯੂਨੀਵਰਸਿਟੀ ਦਾ ਟੈਗ ਲਾਤਾ, ਪੜ੍ਹਦਾ ਸੀ ਉੱਥੇ ਮੁੰਡਾ।
ਹਾਂ, ਉਹ ਮੁੰਡਾ ਪੜ੍ਹਦਾ ਸੀ ਉਹਨਾਂ ਦਾ। ਹੂੰ।
ਤੇ ਲਓ ਵੀ ਸੱਜਣੋ, ਜਿਨ੍ਹਾਂ ਨੇ ਆ ਵੀ ਲੈਣੀ ਆ ਤਾਂ ਕਰ ਲਿਓ ਸੰਪਰਕ। ਤੇ ਆ ਇੱਕ ਹੋਰ ਲੱਭ ਲਿਆਂਦਾ ਛਪੰਜਾ ਦਸ,
ਹਾਂ ਹਾਂ, ਇਹ ਦੋ ਹਜ਼ਾਰ ਗਿਆਰਾਂ ਮਾਡਲ ਆ।
ਦੋ ਹਜ਼ਾਰ ਗਿਆਰਾਂ ਮਾਡਲ ਆ।
ਹੂੰ ਇਹ ਫੁੱਲ ਘੈਂਟ ਟਰੈਕਟਰ ਆ ਯਾਰ, ਇਹਨਾਂ ਦਾ ਕੀ ਹੁੰਦਾ ਜਿਹੜੇ ਜਹਾਜ਼ਾਂ ਨੂੰ।
ਕੰਡੀਸ਼ਨ ਪੱਖੋਂ ਕਿਵੇਂ? ਸਿਸਟਮ ਵਗੈਰਾ ਇਹ ਤੇ ਵੀ ਲਵਾਤਾ,
ਹਾਂ, ਮਗਰਲੇ ਟਾਇਰ ਨਵੇਂ ਨੇ, ਮੂਹਰਲੇ ਨਾਲ ਦੀ ਨੇ।
ਮੂਹਰਲੇ ਨਾਲ ਦੇ ਨੇ, ਮਗਰਲੇ ਨਵੇਂ ਪਵਾਤੇ।
ਹਾਂ। ਹੂੰ
ਇਹਦਾ ਹਿੱਸਾ ਕਿਹੜਾ ਹੈਗਾ?
ਇਹ ਕਰਾਰੋ ਦੀ ਹੁੰਦਾ ਨਾ ਤਾਂ।
ਅੱਛਾ, ਹਿੱਸਾ ਕਰਾਰੋ ਵਾਲਾ ਹੈਗਾ ਹੈ।
ਹਾਂ, ਡਬਲ ਡਿਸਟ੍ਰੀਬਿਊਟਰ, ਫੁੱਲ ਘੈਂਟ ਟਰੈਕਟਰ ਆ ਯਾਰ, ਇਹਨੂੰ ਤਾਂ ਕੀ ਹੁੰਦਾ।
ਛਪੰਜਾ ਫੁੱਲ ਘੈਂਟ ਟਰੈਕਟਰ ਹੈ।
ਹੂੰ।
ਤੇ ਇੱਧਰ ਆ ਗਿਆ ਫਾਰਮ ਟਰੈਕ ਸੱਤਰ, ਇਹ ਵੀ ਲੱਭ ਲਿਆਂਦਾ ਹੈ।
ਸੱਤ ਹਾਂ ਹਾਂ, ਸੱਤਰ ਆ।
ਸੱਠ ਵੀ ਦੇਖ ਲੈ, ਸੱਠ।
ਇਹਦੇ ਵੀ ਦੋਏ ਇਹਦੇ ਵੀ ਦੋ ਹਿੱਸੇ ਕਰਾਰੋ ਨੇ, ਆਈ ਪੀ ਟੀ ਓ ਸਾਰੇ ਫੰਕਸ਼ਨ ਨੇ, ਸਾਰਾ ਟਰੈਕਟਰ ਇਹਨਾਂ ਦਾ। ਇਹ ਕਲੱਚ ਵੀ ਨਹੀਂ ਖੁੱਲਿਆ ਹੈਗਾ। ਤੇ ਮਤਲਬ ਪੰਦਰਾਂ ਸੌ ਤੋਂ ਘੱਟ ਚੱਲਿਆ, ਬਾਰਾਂ ਤੇਰਾਂ ਸੌ ਘੰਟਾ ਚੱਲਿਆ ਇਹ।
ਕਿੰਨੀਆਂ ਸਪੀਡਾਂ 'ਚ ਇਹ?
ਨਾਲ ਦੇ ਟਾਇਰ ਨੇ।
ਟਾਇਰ ਇਹਦੇ ਨਾਲ ਦੇ ਨੇ।
ਹਾਂ ਹਾਂ, ਇਹਦਾ ਕਰਾਰੋ ਹਿੱਸਾ ਫੁੱਲ ਘੈਂਟ ਆ, ਸਾਰੇ ਸਟੀਕਰ ਸਟੂਕਰ ਵੀ ਲੱਗੇ ਪਏ ਨੇ ਨਾਲ ਦੇ।
ਮਾਡਲ ਕਿੰਨਾ?
ਮੋਰਾ ਰੂਟ ਦਿਖਾ ਪੱਟੀ, ਜਮੀ ਫੁੱਲ ਸਿਰਾ।
ਮਾਡਲ ਕਿੰਨਾ ਬਾਈ ਇਹ?
ਮਾਡਲ ਦੋ ਹਜ਼ਾਰ ਅਠਾਰਾਂ।
ਦੋ ਹਜ਼ਾਰ ਅਠਾਰਾਂ ਮਾਡਲ।
ਹਾਂ ਹਾਂ।
ਬਸ ਜਿੱਥੋਂ ਰੰਗ ਲਿਆ ਹੋਇਆ, ਪੇਪੜੀ ਲਈ ਹੋਈ ਆ, ਉੱਥੋਂ ਲਈ ਹੋਈ ਆ,
ਮਾਂ ਦਾ ਉਹ ਸਾਰਾ ਟਰੈਕਟਰ ਇਹਨਾਂ ਦਾ ਆਪਣੀ ਜ਼ਿੰਮੇਵਾਰੀ ਹੈ ਇਸ ਚੀਜ਼ ਦੀ।
ਆਪਣੀ ਜ਼ਿੰਮੇਵਾਰੀ।
ਕਿਤੇ ਰੰਗ ਨਾਲੇ ਉਵੇਂ ਭਰਿਆ ਪਿਆ ਜਿਵੇਂ ਇਹਨਾਂ ਟਰੈਕਟਰ ਸਾਰਾ ਉਵੇਂ ਹੀ ਹੈਗਾ।
ਠੀਕ ਹੈ, ਸਿਸਟਮ ਇਹਦੇ ਵੀ ਲੱਗਿਆ ਹੋਇਆ।
ਹੂੰ ਹੂੰ।
ਤੇ ਜਿਹੜਾ ਇੱਧਰ ਖੜਾ ਹੈਗਾ ਸੱਠ ਪੈਂਹਠ, ਕਿੰਨਾ ਮਾਡਲ ਆ ਇਹ?
ਇਹ ਸੱਠ ਪੁਆਇੰਟ ਆ। ਇਹ ਉੱਨੀ ਮਾਡਲ ਆ।
ਉੱਨੀ ਮਾਡਲ ਆ। ਮਗਰਲੇ ਟਾਇਰ ਤਾਂ ਜਮੀ ਨਵੇਂ, ਅਠਾਰਾਂ ਵਾਲੇ ਪਾਤੇ ਹੈ।
ਹੂੰ। ਨਵੇਂ ਪਾਤੇ, ਹਾਂ। ਹਾਂ, ਮਗਰ ਤੇ ਅਠਾਰਾਂ ਦੇ।
ਤੇ ਇਹਦੇ ਵੀ ਸਿਸਟਮ ਕਨੋਪੀ ਲਵਾ ਦੇਗਾ।
ਇਹਦੇ ਵੀ ਲਵਾਉਂਦੇ ਆਗੇ, ਹਾਂ।
ਠੀਕ ਹੈ, ਇਹਦੇ ਵੀ ਹਿੱਸੇ ਉਹ ਦੂਜੇ ਨੇ ਨਾ ਕਰਾਰੋ ਵਾਲੇ,
ਹਾਂ, ਕਦੋਂ ਇਹ ਇਹਦੇ ਵੀ ਕਰਾ ਲਓ, ਚੇਂਜਰ ਆ, ਥ੍ਰੀ ਸਪੀਡ ਆ।
ਉਹ ਵੀ ਥ੍ਰੀ ਸਪੀਡ ਹੈ, ਇਹ ਵੀ ਥ੍ਰੀ ਸਪੀਡ ਆ, ਚੇਂਜਰ ਗੇਅਰ ਹੈ।
ਉਹ ਵੀ ਥ੍ਰੀ, ਹਾਂ।
ਠੀਕ ਆ। ਤੇ ਜਿਹੜਾ ਉੱਧਰ ਖੜਾ ਹੈਗਾ ਇੰਡੋ ਫਾਰਮ
ਉਹ ਨੱਬੇ ਐਚ ਪੀ ਵਾਲਾ।
ਨੱਬੇ ਐਚ ਪੀ ਵਾਲਾ,
ਹਾਂ ਹਾਂ।
ਕਿੰਨਾ ਮਾਡਲ ਆ ਬਾਈ ਇਹ?
ਇਹ ਦੋ ਹਜ਼ਾਰ ਬਾਈ ਮਾਡਲ ਹੈਗਾ। ਹੈਗਾ ਸਟੀਕਰ ਸਟੂਕਰ ਉਵੇਂ ਇਹਦਾ ਸਾਰਾ, ਕਲੱਚ ਵੀ ਨਹੀਂ ਖੁੱਲਿਆ, ਨਾਲ ਦੇ ਟਾਇਰ ਨੱਬੇ ਪਚਾਨਵੇਂ ਪੈਸੇ ਦੇ ਨੇ।
ਨਾਲ ਦੇ ਆਹ ਸਟicker ਚੈੱਕ ਕਰਾਇਓ ਬਾਈ। ਠੀਕ ਹੈ,
ਵਧੀਆ ਆਖਾ ਟਾਇਰ ਵੀ ਦਿਖਾ ਦੇ ਜੀ, ਨੱਬੇ ਪਚਾਨਵੇਂ ਪੈਸੇ ਨਾਲ ਦੇ ਟਾਇਰ ਨੇ, ਸੱਤ ਸੌ ਕੁਛ ਘੰਟੇ ਚੱਲਿਆ ਇਹ।
ਸੱਤ ਸੌ ਕੁਛ ਘੰਟੇ ਚੱਲਿਆ ਹੋਇਆ ਹੈਗਾ ਸਿਸਟਮ।
ਇਹਦਾ ਰੇਟ ਵੀ ਦੱਸ ਦਿੰਦੇ ਆਪਾਂ ਫਿਰ।
ਕਿੰਨਾ ਹੈਗਾ ਰੇਟ?
ਤੂੰ ਤਾਂ ਸਾਢੇ ਅੱਠ ਲੱਖ ਦਾ ਕਹਿੰਦੇ ਯਾਰ।
ਸਾਢੇ ਅੱਠ ਲੱਖ ਰੁਪਏ ਦਾ ਮੌਕੇ ਤੇ।
ਹਾਂ, ਸਵਾ ਦਾ ਦੇ ਦਾਂਗੇ ਯਾਰ।
ਸਵਾ ਦਾ ਸਵਾ ਜ਼ਿਆਦਾ ਹੀ ਨਹੀਂ,
ਹਾਂ, ਬਾਕੀ ਹੁਣ ਤੂੰ ਦੱਸ ਦੇ ਫਿਰ, ਕਰਦਾ ਘਾਬਲਾ ਯਾਰ, ਧੱਕਾ ਹੋ ਜੂਗਾ ਹੈਂ।
ਮੈਂ ਤਾਂ ਪੂਰਿਆਂ ਚ ਲਿਆਉਂ। ਉਹ ਨਹੀਂ ਹੁੰਦਾ, ਅੱਠ ਲੱਖ ਚ ਆ ਜਾਊਗਾ।
ਚੱਲ ਦੇ ਦਾਂਗੇ, ਇਹ ਤਾਂ ਕਹਤਾ ਯਾਰ। ਬਸ ਉਹ ਐਡਾ ਟਰੈਕਟਰ ਆਉਂਦਾ ਨਹੀਂ ਕੋਈ ਨੱਬੇ ਐਚ ਪੀ ਦਾ, ਜਿੱਥੇ ਮਰਜ਼ੀ ਕੱਟ ਤੇ ਚੱਲਿਆ ਬਹੁਤ ਘੱਟ ਹੋਇਆਗਾ।
ਲਓ ਵੀ
ਨਵਾਂ ਟਰੈਕਟਰ ਪੰਜਾਹ ਐਚ ਪੀ ਵਾਲਾ ਵੀ ਨਹੀਂ ਆਉਂਦਾ ਅੱਠ ਲੱਖ ਦਾ।
ਹਾਂ, ਬਬਰ ਆਪਾਂ ਅੱਠ ਲੱਖ ਦਾ ਦੇ ਦਾਂਗੇ ਇੰਡੋ ਫਾਰਮ ਇਕਤਾਲੀ ਨੱਬੇ ਨੱਬੇ ਪਾਵਰ ਵਾਲਾ।
ਬਸ ਦੇ ਦਾਂਗੇ ਅੱਠ ਲੱਖ ਦਾ। ਬਸ ਇੱਕ ਆਪਣੀ ਸ਼ਰਤ, ਆਪਾਂ ਸਾਰੇ ਟਰੈਕਟਰ ਨੌ ਕਰਾ ਕੇ ਦੇਣੇ ਨੇ।
ਬਸ ਨੌ ਕਰਵਾ ਕੇ ਦੇਣੇ ਆ ਸਾਰੇ ਟਰੈਕਟਰ।
ਹਾਂ, ਨੌ,
ਜੇ ਕਿਸੇ ਨੇ ਜੀਪ ਲੈਣੀ ਆ, ਆਪਾਂ ਉਹ ਵੀ ਨਾ ਕਰਵਾ ਕੇ ਦੇਵਾਂਗੇ।
ਉਹ ਵੀ ਨੌ ਕਰਾ ਕੇ ਦੇਣੀ ਆ ਜੀ।
ਤੇ ਬਾਕੀ ਬਾਈ ਦਾ ਨੰਬਰ ਉੱਪਰ ਟਾਈਟਲ 'ਚ ਚੱਲੀ ਜਾਂਦਾ।
ਇੱਕ ਊਂ ਨਾ ਬਾਈ ਬਣ ਕੇ ਸਵਾਦ ਆਵੇ ਫੋਨ, ਫਿਰ ਜਿਹਨੇ ਲੈਣੀ ਹੁੰਦੀ ਆ ਚੀਜ਼ ਉਹਦਾ ਫੋਨ ਨਹੀਂ ਗਈ ਚੱਕਿਆ ਜਾਂਦਾ ਰਿਹਾ, ਉਲਝਣ ਪੈ ਜਾਂਦਾ ਸੀ ਵੀ ਫਿਰ ਤੈਨੂੰ ਪਤਾ ਇਹਨੇ ਫੋਨ ਹਨਾ। ਕਈ ਬੰਦੇ ਆ ਕਿਵੇਂ ਕਰਾਈਏ ਤਿਆਰ, ਵੀ ਮੈਂ ਕੋਈ ਤਿਆਰ ਨਹੀਂ, ਆਪਣੇ ਰਿਸ਼ਤੇਦਾਰਾਂ ਦੀ ਕਰਾਈ ਹੋਈ ਆ ਤਿਆਰ ਆ।
ਹਾਂ ਬਾਈ, ਹਾਂ ਬਸ ਜਿਹਨੇ ਲੈਣੀ ਆ।
ਕਈ ਲਾ ਮੈਨੂੰ ਕਹਿੰਦੇ ਵੀ ਕਿੰਨੇ ਕਿਵੇਂ ਕਰਾਈ ਆ, ਕਿੰਨੇ ਪੈਸੇ ਲੱਗੇ ਨੇ, ਠੀਕ ਆ। ਉਹਦੀ ਇਹਦਾ ਮੁੱਲੇ ਦੀ ਹੁੰਦਾ ਕੋਈ ਜਿਹਨੇ ਪਤੀ ਆ, ਜਿਹਨੇ ਤਿਆਰ ਕਰਾਉਣੇ ਨੇ।
ਠੀਕ ਹੈ,
ਪਰ ਵੀਰ ਬਣ ਕੇ ਆਪਾਂ ਨੂੰ ਐ ਨਾ ਕਹੇ ਬੰਦਾ ਵੀ ਬਹੁ ਜਿਹੜੀ ਚੀਜ਼ ਤਾਂ ਆਪ ਨੂੰ ਹੈ ਨਹੀਂ, ਕਿਉਂ ਜੀ ਵੀ ਬਾਹਲੇ ਫੋਨ ਜਿਹਨੇ ਲੈਣੀ ਆ ਉਹਦਾ ਵੀ ਨਹੀਂ ਚੱਕਿਆ ਜਾਂਦਾ ਕਈ ਵਾਰ।
ਠੀਕ ਹੈ, ਬਸ ਜਿਹਨੇ ਲੈਣੀ ਆ ਉਹੀ ਫੋਨ ਲਾ।
ਇਹ ਗੱਲ ਕਈ ਵਾਰ ਹੋਈ ਆ, ਕਈ ਵੀਰ ਮੈਨੂੰ ਤਾਂ ਫੋਨ ਕਰਦੇ ਵੀ ਅਸੀਂ ਬਹੁਤ ਫੋਨ ਲਾਏ ਯਾਰ, ਵਿੱਚ ਚੱਕਿਆ ਨਹੀਂ ਗਿਆ, ਬਾਅਦ ਚ ਵੀ ਫੋਨ ਕਰਦੇ ਨੇ ਵੀ ਅਸੀਂ ਲੈਣਾ ਦੀ ਟਰੈਕਟਰ ਆ, ਫਿਰ ਉਹਨਾਂ ਤੋਂ ਵਿਚਾਰਿਆਂ ਦਾ ਯਾਰ ਕੰਟੈਕਟ ਨਹੀਂ ਹੁੰਦਾ।
ਹਾਂ ਹਾਂ। ਲਓ ਵੀ ਸੱਜਣੋ, ਜਿਨ੍ਹਾਂ ਨੇ ਲੈਣੀ ਹੈ ਜੀਪ ਉਹ ਲੈ ਲੈ ਲਿਓ, ਜਿਨ੍ਹਾਂ ਨੇ ਟਰੈਕਟਰ ਲੈਣੇ ਉਹ ਵੀ ਕਰ ਲਓ। ਤੇ ਬਾਕੀ ਨੰਬਰ ਟਰੈਕਟਰ ਚੱਲੀ ਜਾਂਦਾ ਤਾਂ ਕਰ ਲਿਓ ਸੰਪਰਕ।
ਹੂੰ।